ਅੱਜ ਦਾ ਜੋ ਪਾਵਨ ਪਵਿੱਤਰ ਦਿਹਾੜਾ ਹੈ, ਕੌਮ ਦੇ ਮਹਾਨ ਸ਼ਹੀਦ, ਕਹਿਣੀ ਤੇ ਕਥਨੀ ਦੇ ਪੂਰੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਤੋਂ ਅੰਮ੍ਰਿਤ ਦੀ ਦਾਤ ਲੈ ਕੇ ਸਤਿਗੁਰੂ ਜੀ ਦੇ ਬਚਨਾਂ ਦੇ ਉੱਤੇ ਪਹਿਰਾ ਦੇਣ ਵਾਲੇ ਮਹਾਨ ਸਿੱਖ ਧੰਨ ਧੰਨ ਬਾਬਾ ਦੀਪ ਸਿੰਘ ਜੀ ਉਹਨਾਂ ਦਾ ਜਨਮ ਦਿਹਾੜਾ ਹੈ। ਅੱਜ ਬਾਬਾ ਦੀਪ ਸਿੰਘ ਜੀ ਦੇ ਜੀਵਨ ਬਾਰੇ ਜਦੋਂ ਆਪਾਂ ਵਿਚਾਰ ਕਰਦੇ ਹਾਂ, ਸਾਧ ਸੰਗਤ ਜੀ, ਜਨਮ ਤੋਂ ਲੈ ਕੇ ਸ਼ਹੀਦੀ ਤੱਕ ਬਾਬਾ ਦੀਪ ਸਿੰਘ ਜੀ ਦਾ ਸਾਰਾ ਜੀਵਨ ਜਿਹੜਾ ਹੈ ਉਹ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਸਮਰਪਿਤ ਹੈ। ਬਾਬਾ ਦੀਪ ਸਿੰਘ ਜੀ ਦਾ ਜੋ ਪਿੰਡ ਹੈ, ਜਿਹੜੇ ਪਿੰਡ ਦੇ ਵਿੱਚ, ਜਿਹੜੇ ਨਗਰ ਦੇ ਵਿੱਚ ਜਨਮ ਹੋਇਆ, ਉਹ ਪਿੰਡ ਦਾ ਨਾਮ ਪੋਹਵਿੰਡ ਹੈ, ਅੰਮ੍ਰਿਤਸਰ ਸਾਹਿਬ ਦੇ ਵਿੱਚ। ਮਾਤਾ ਜਿਉਣੀ ਦੀ ਕੁੱਖ ਹੈ, ਭਾਈ ਭਗਤੂ ਦਾ ਘਰ ਹੈ। ਤਿਸ ਦੇ ਗ੍ਰਹਿ ਦੇ ਵਿਖੇ ਸਾਧ ਸੰਗਤ ਜੀ ਅਠਾਰਾਂ ਸੋਲਾਂ ਸੌ ਬਿਆਸੀ ਦੇ ਵਿੱਚ ਬਾਬਾ ਦੀਪ ਸਿੰਘ ਜੀ ਦਾ ਜਨਮ ਹੁੰਦਾ ਹੈ। ਪਿਤਾ ਮਾਤਾ ਜਿਹੜੇ ਨੇ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਦਰਸ਼ਨਾਂ ਨੂੰ ਅਕਸਰ ਆਉਂਦੇ ਨੇ। ਜਦੋਂ ਬਾਬਾ ਦੀਪ ਸਿੰਘ ਜੀ ਦੀ ਉਮਰ ਥੋੜੀ ਵੱਡੀ ਹੋਈ ਤੇ ਬਾਬਾ ਦੀਪ ਸਿੰਘ ਜੀ ਵੀ ਆਪਣੇ ਮਾਤਾ ਪਿਤਾ ਦੇ ਨਾਲ ਦਰਸ਼ਨਾਂ ਦੇ ਵਾਸਤੇ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਆਏ। ਜਦੋਂ ਇਹ ਮਸਤਕ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਸੀਸ ਦੇ ਚਰਨਾਂ ਦੇ ਉੱਪਰ ਰੱਖਿਆ ਤੇ ਸਾਧ ਸੰਗਤ ਜੀ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਨੇ ਇਹੋ ਜਿਹੀ ਕਲਾ ਵਰਤਾਈ, ਬਾਬਾ ਦੀਪ ਸਿੰਘ ਜੀ ਲੰਮਾ ਸਮਾਂ ਫਿਰ ਆਨੰਦਾਂ ਦੀ ਪੁਰੀ ਦੇ ਵਿੱਚ ਰਹੇ। ਇੱਥੇ ਰਹਿ ਕੇ ਬਾਬਾ ਦੀਪ ਸਿੰਘ ਜੀ ਉਹਨਾਂ ਨੇ ਗੁਰਬਾਣੀ ਪੜ੍ਹਨੀ ਸਿੱਖੀ, ਗੁਰਬਾਣੀ ਲਿਖਣੀ ਸਿੱਖੀ, ਸ਼ਾਸਤਰ ਵਿਦਿਆ ਦਾ ਅਭਿਆਸ, ਘੋੜਸਵਾਰੀ ਦਾ ਅਭਿਆਸ ਇਹ ਬਾਬਾ ਦੀਪ ਸਿੰਘ ਜੀ ਉਹਨਾਂ ਨੇ ਸਾਧ ਸੰਗਤ ਜੀ ਆਨੰਦਾਂ ਦੀ ਪੁਰੀ ਦੇ ਵਿੱਚ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਦੇ ਕੋਲੋਂ ਸਿੱਖਿਆ। ਇੱਥੇ ਆਨੰਦਾਂ ਦੀ ਪੁਰੀ ਦੇ ਵਿੱਚ ਰਹਿੰਦੇ ਆ, ਜਿੱਥੇ ਸਾਧ ਸੰਗਤ ਜੀ ਸਾਹਿਬ ਦੇ ਚਾਰ ਸਾਹਿਬਜ਼ਾਦਿਆਂ ਦਾ ਜਨਮ ਹੋਇਆ ਹੈ। ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ, ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਸਾਰੇ ਸਾਹਿਬਜ਼ਾਦਿਆਂ ਦੇ ਨਾਲ ਮਿਲਵਰਤਨ ਬਾਬਾ ਦੀਪ ਸਿੰਘ ਜੀ ਦਾ ਰਿਹਾ ਆਨੰਦਾਂ ਦੀ ਪੁਰੀ 'ਚ। ਕਿਉਂ ਜੇ ਆਪਾਂ ਜੀਵਨ ਦੀ ਗੱਲ ਕਰਾਂਗੇ ਤੇ ਬਾਬਾ ਦੀਪ ਸਿੰਘ ਜੀ ਬਾਬਾ ਅਜੀਤ ਸਿੰਘ ਤੋਂ ਕੇਵਲ ਤੇ ਕੇਵਲ ਚਾਰ ਸਾਲ ਵੱਡੇ ਨੇ ਉਮਰ ਕਰਕੇ। ਤੇ ਸਾਧ ਸੰਗਤ ਜੀ, ਇੱਥੇ ਫਿਰ ਸੋਲਾਂ ਸੌ ਨੜਿਨਵੇਂ ਦੀ ਵਿਸਾਖੀ ਵਾਲੇ ਦਿਨ ਅੰਮ੍ਰਿਤ ਦੀ ਦਾਤ ਜਿਹੜੀ ਹੈ ਉਹ ਬਾਬਾ ਦੀਪ ਸਿੰਘ ਜੀ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਹੱਥੋਂ ਲਈ ਹੈ।
ਤੇ ਬਾਬਾ ਦੀਪ ਸਿੰਘ ਜੀ ਸਾਧ ਸੰਗਤ ਜੀ ਸੇਵਾ ਦੇ ਵਿੱਚ ਵੀ ਇੰਨੇ ਨਿਪੁੰਨ ਸਨ। ਜਿਹੜਾ ਮਰਜ਼ੀ ਪੱਖ ਬਾਬਾ ਦੀਪ ਸਿੰਘ ਦੇ ਜੀਵਨ ਦਾ ਖੋਲ੍ਹ ਕੇ ਵੇਖ ਲਓ, ਭਾਵੇਂ ਉਹ ਸੇਵਾ ਦਾ ਹੋਵੇ, ਭਾਵੇਂ ਗੁਰਬਾਣੀ ਕੰਠ ਦਾ ਹੋਵੇ, ਤੇ ਭਾਵੇਂ ਸਾਧ ਸੰਗਤ ਜੀ ਉਹ ਸ਼ਸਤਰ ਚੱਕ ਕੇ ਦੁਸ਼ਮਣ ਦੇ ਨਾਲ ਲੜਨ ਦਾ ਹੋਵੇ, ਬਾਬਾ ਦੀਪ ਸਿੰਘ ਜੀ ਹਰੇਕ ਕਾਰਜ ਦੇ ਵਿੱਚ ਸਭ ਤੋਂ ਅੱਗੇ ਰਹੇ ਨੇ। ਇੱਕ ਵਾਰ ਸਾਧ ਸੰਗਤ ਜੀ ਸੇਵਾ ਦਾ ਜਦੋਂ ਜ਼ਿਕਰ ਕਰਦੇ ਆ, ਧੰਨ ਬਾਬਾ ਦੀਪ ਸਿੰਘ ਖੰਡੇ ਸਾਧ ਸੰਗਤ ਜੀ ਬਾਟੇ ਨੂੰ ਬੜੇ ਪਿਆਰ ਦੇ ਨਾਲ ਲੰਗਰ ਦੇ ਵਿੱਚ ਸੇਵਾ ਕਰਦੇ ਪਏ, ਮਾਂਜਦੇ ਪਏ ਨੇ ਸੋਹਾ ਦੇ ਨਾਲ। ਅੱਜ ਕੱਲ੍ਹ ਸਮੇਂ ਸਾਧ ਸੰਗਤ ਜੀ ਬਦਲੇ ਨੇ, ਪਹਿਲਾਂ ਜਿਹੜਾ ਬਰਤਨ ਸੀ ਜ਼ਿਆਦਾਤਰ ਸੋਹਾ ਦੇ ਨਾਲ ਸਾਫ਼ ਕੀਤੇ ਜਾਂਦੇ ਸਨ। ਤੇ ਬਾਟੇ ਨੂੰ ਸਾਫ਼ ਕਰਦੇ ਪਏ ਨੇ, ਬੜੀ ਰੀਝ ਦੇ ਨਾਲ ਲੱਗੇ ਨੇ। ਪਿੱਛੇ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਆਏ, ਕਹਿਣ ਲੱਗੇ ਬਾਬਾ ਦੀਪ ਸਿੰਘ ਜੀ ਨੂੰ ਕਿ ਬਾਟਾ ਤੇ ਬੜਾ ਚੰਗੀ ਤਰ੍ਹਾਂ ਸਾਫ਼ ਹੋ ਗਿਆ, ਤੁਸੀਂ ਫੇਰ ਇਹਨੂੰ ਮਾਂਜੀ ਜਾਂਦੇ ਹੋ। ਕਹਿਣ ਲੱਗੇ ਸਤਿਗੁਰੂ ਜੀ, ਮੇਰਾ ਚਿੱਤ ਕਰਦਾ ਮੈਂ ਉਨੀ ਦੇਰ ਤੱਕ ਬਾਟੇ ਨੂੰ ਮਾਂਜੀ ਜਾਵਾਂ ਜਿੰਨੀ ਦੇਰ ਤੱਕ ਇਹਦੇ ਵਿੱਚੋਂ ਤੁਹਾਡਾ ਸੁਰਤ, ਤੁਹਾਡੀ ਸ਼ਕਲ ਨਾ ਮੈਨੂੰ ਦਿਖ ਜਾਵੇ, ਤੁਹਾਡਾ ਚਿਹਰਾ ਨਾ ਮੈਨੂੰ ਦਿਖ ਜਾਵੇ। ਇੰਨਾ ਪਿਆਰ, ਇੰਨੇ ਪਿਆਰ ਤੇ ਇੰਨੀ ਭਾਵਨਾ ਦੇ ਨਾਲ ਸੇਵਾ ਕਰਨੀ। ਤੇ ਸਾਧ ਸੰਗਤ ਜੀ ਜਦੋਂ ਅੰਮ੍ਰਿਤ ਦੀ ਦਾਤ ਲੈ ਕੇ ਫਿਰ ਬਾਬਾ ਦੀਪ ਸਿੰਘ ਜੀ ਆਪਣੇ ਨਗਰ ਪੋਹਵਿੰਡ ਦੇ ਵਿੱਚ ਆ ਗਏ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਡਿਊਟੀ ਲਾਈ ਕਿ ਤੁਸੀਂ ਜਾ ਕੇ ਗੁਰਬਾਣੀ ਦਾ ਪ੍ਰਚਾਰ ਕਰਨਾ ਹੈ, ਬੱਚਿਆਂ ਨੂੰ ਗੁਰਮੁਖੀ ਪੜ੍ਹਾਉਣੀ ਹੈ। ਗੁਰਸਿੱਖੀ ਦੀ ਰਹਿਤ ਜਿਹੜੀ ਹੈ ਸਾਧ ਸੰਗਤ ਜੀ ਸਭ ਤੋਂ ਪਹਿਲੀ ਹੈ। ਆਪਣੇ ਬੱਚਿਆਂ ਨੂੰ ਗੁਰਬਾਣੀ ਪੜ੍ਹਾਓ, ਆਪਣੇ ਬੱਚਿਆਂ ਨੂੰ ਗੁਰੂ ਕੀ ਬਾਣੀ ਦੇ ਨਾਲ, ਪੰਜਾਬੀ ਦੇ ਨਾਲ ਜੋੜੋ। ਤੇ ਬਾਬਾ ਦੀਪ ਸਿੰਘ ਜੀ ਨੇ ਸਾਧ ਸੰਗਤ ਜੀ ਇਹ ਕਾਰਜ ਆਪਣੇ ਨਗਰ ਦੇ ਵਿੱਚ ਆ ਕੇ ਕੀਤਾ ਹੈ। ਇੱਥੇ ਫਿਰ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਸਾਧ ਸੰਗਤ ਜਦੋਂ ਨੰਦਾ ਦੀ ਪੁਰੀ ਨੂੰ ਛੱਡਿਆ, ਚਾਰ ਸਾਹਿਬਜ਼ਾਦਿਆਂ ਦੀ ਸ਼ਹਾਦਤ ਹੈ, ਮਾਂ ਗੁਜਰ ਕੌਰ ਸ਼ਹਾਦਤ। ਸਤਿਗੁਰੂ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਸਾਧ ਸੰਗਤ ਦੀਨਾ ਕਾਂਗੜ ਤੋਂ ਹੁੰਦੇ ਮੁਕਤਸਰ ਸਾਹਿਬ ਦੀ ਪਾਵਨ ਧਰਤੀ ਤੋਂ ਹੁੰਦਿਆਂ ਹੋਇਆਂ ਜਿੱਥੇ ਸਤਿਗੁਰੂ ਜੀ ਨੇ ਆਖਰੀ ਜੰਗ ਲੜੀ, ਇੱਥੋਂ ਦਮਦਮਾ ਸਾਹਿਬ ਵਾਲੀ ਧਰਤੀ ਤੇ ਸਤਿਗੁਰੂ ਜੀ ਪਹੁੰਚੇ ਨੇ। ਉਦੋਂ ਸਾਧ ਸੰਗਤ ਜੀ ਇੰਨੇ ਸਮੇਂ ਨਹੀਂ ਸਨ ਕਿ ਜਿਹੜਾ ਪਤਾ ਲੱਗ ਸਕੇ ਕਿ ਇਹ ਜੰਗਾਂ ਯੁੱਧਾਂ ਦਾ ਕਿ ਕਿੱਥੇ ਜੰਗ ਹੋਇਆ। ਬਾਬਾ ਦੀਪ ਸਿੰਘ ਜੀ ਨੂੰ ਇਹ ਜੰਗ ਬਾਰੇ ਬਹੁਤ ਘੱਟ ਪਤਾ ਸੀ। ਪਰ ਜਦੋਂ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਸਿੰਘਾਂ ਨੂੰ ਸਾਧ ਸੰਗਤ ਜੀ ਹੁਕਮਨਾਮਾ ਸਾਹਿਬ ਦੇ ਕੇ ਭੇਜਿਆ ਕਿ ਬਾਬਾ ਦੀਪ ਸਿੰਘ ਜੀ ਨੂੰ ਬੁਲਾ ਕੇ ਲੈ ਕੇ ਆਓ, ਤੇ ਬਾਬਾ ਦੀਪ ਸਿੰਘ ਜੀ ਆਪਣੇ ਨਗਰ ਪੋਹਵਿੰਡ ਦੇ ਵਿੱਚ ਸਾਧ ਸੰਗਤ ਜੀ ਉਸ ਸਮੇਂ ਵੀ ਬੱਚਿਆਂ ਨੂੰ ਗੁਰਬਾਣੀ ਦੀ ਸੰਥਿਆ ਕਰਵਾ ਰਹੇ ਨੇ। ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਹੁਕਮਨਾਮਾ ਸਾਹਿਬ ਮਿਲਿਆ ਤੇ ਬਾਬਾ ਦੀਪ ਸਿੰਘ ਜੀ ਸਾਧ ਸੰਗਤ ਜੀ ਉਸੇ ਟਾਈਮ ਹੀ ਜਿਹੜਾ ਚਾਲਾ ਹੈ ਉਹ ਦਮਦਮਾ ਸਾਹਿਬ ਦੀ ਪਾਵਨ ਧਰਤੀ ਤੇ ਪਾ ਦਿੱਤਾ। ਪੰਜ ਸਿੰਘ ਸਤਿਗੁਰੂ ਦਾ ਸਰੂਪ ਲੈਣ ਵਾਸਤੇ ਬਾਬਾ ਧੀਰਮਲ ਦੇ ਕੋਲ ਗਏ ਨੇ, ਕਿਉਂਕਿ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਹੁਣ ਦਮਦਮਾ ਸਾਹਿਬ ਦੀ ਪਾਵਨ ਧਰਤੀ ਤੇ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਸਰੂਪ ਲਿਖਣਾ ਹੈ।
ਜਦੋਂ ਬਾਬਾ ਧੀਰਮਲ ਦੇ ਕੋਲੋਂ ਸਰੂਪ ਲੈਣ ਗਏ ਨਾ, ਇਹ ਸਰੂਪ ਉਹ ਸੀ ਸਾਧ ਸੰਗਤ ਜਿਹੜਾ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਭਾਈ ਗੁਰਦਾਸ ਜੀ ਦੇ ਕੋਲੋਂ ਲਿਖਵਾਇਆ ਸੀ ਅੰਮ੍ਰਿਤਸਰ ਸਾਹਿਬ ਦੀ ਪਾਵਨ ਧਰਤੀ ਤੇ। ਤੇ ਬਾਬਾ ਧੀਰਮਲ ਨੇ ਇਹ ਸਰੂਪ ਦੇਣ ਤੋਂ ਮਨਾ ਕਰ ਦਿੱਤਾ ਤੇ ਨਾਲ ਹੀ ਬਚਨ ਕੀਤਾ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਵਾਕਿਆ ਗੁਰੂ ਅਰਜਨ ਦੇਵ ਮਹਾਰਾਜ ਦੀ ਜੋਤ ਹੈ, ਗੁਰੂ ਨਾਨਕ ਦੀ ਜੋਤ ਹੈ, ਤੇ ਫਿਰ ਬਾਣੀ ਆਪਣੇ ਆਪ ਲਿਖਵਾ ਲੈਣ। ਤੇ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਸਾਧ ਸੰਗਤ ਜੀ ਫਿਰ ਇੱਥੇ ਦੋ ਸਿੱਖਾਂ ਨੂੰ ਚੁਣਿਆ, ਦੋ ਸਿੱਖਾਂ ਦੀ ਚੋਣ ਕੀਤੀ, ਜਿਨ੍ਹਾਂ ਦੇ ਵਿੱਚ ਇੱਕ ਸਨ ਮਹਾਨ ਸ਼ਹੀਦ ਬਾਬਾ ਦੀਪ ਸਿੰਘ ਜੀ। ਬਾਬਾ ਦੀਪ ਸਿੰਘ ਜੀ ਨੂੰ ਇਹ ਕਾਰਜ ਦਿੱਤਾ ਗਿਆ ਕਿ ਤੁਸੀਂ ਕਲਮਾਂ ਘੜਨੀਆਂ ਨੇ, ਨਾਲ ਸ਼ਾਹੀ ਜਿਹੜੀ ਹੈ ਉਹ ਤਿਆਰ ਤੁਸੀਂ ਕਰਨੀ ਹੈ। ਹੁਣ ਦੇਖੋ ਕਲਮ ਵੀ ਇਦਾਂ ਦੀ ਘੜਨੀ ਕਿ ਲਿਖਾਈ ਦੇ ਵਿੱਚ ਫਰਕ ਨਾ ਪਵੇ, ਕਿ ਲਿਖਣ ਵਾਲੇ ਲਿਖਾਰੀ ਦੀ ਲਿਖਾਈ ਦੇ ਵਿੱਚ ਫਰਕ ਨਾ ਪੈ ਜਾਵੇ। ਆਪਾਂ ਦੇਖਦੇ ਹਾਂ ਕਾਪੀ ਤੇ ਇੱਕ ਪੈਨ ਤੋਂ ਦੂਜੇ ਪੈਨ ਨਾਲ ਲਿਖਿਆ ਜਾਵੇ ਤੇ ਲਿਖਾਈ 'ਚ ਫਰਕ ਪੈ ਜਾਂਦਾ ਹੈ, ਪਰ ਕਿੱਡੀ ਕੁ ਸੁਰਤ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਚਰਨਾਂ 'ਚ ਜੁੜੀ ਹੋਵੇਗੀ, ਜਿਹੜੀ ਕਲਮ ਵੀ ਘਟਦੀ ਹੈ ਉਹ ਵੀ ਉਹੋ ਜਿਹੀ ਘਟਦੀ ਜਿਹੋ ਜਿਹੀ ਗੁਰੂ ਨੂੰ ਪਸੰਦ ਹੈ। ਦੂਜੇ ਸ਼ਹੀਦ ਨੇ ਭਾਈ ਸਾਹਿਬ ਭਾਈ ਮਨੀ ਸਾਹਿਬ, ਜਿਨ੍ਹਾਂ ਤੋਂ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਬਾਣੀ ਲਿਖਵਾਈ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਗੁਰਬਾਣੀ ਆਪਣੇ ਕੰਠ ਤੋਂ ਆਰੰਭ ਕੀਤੀ ਹੈ, ਏਕ ਓੰਕਾਰ ਸਾਹਿਬ ਤੋਂ ਲੈ ਕੇ ਬਾਣੀ ਸਤਿਗੁਰੂ ਜੀ ਆਪਣੇ ਕੰਠ ਤੋਂ ਉਚਾਰਦੇ ਨੇ। ਭਾਈ ਮਨੀ ਸਾਹਿਬ ਗੁਰਬਾਣੀ ਨੂੰ ਲਿਖੀ ਜਾਂਦੇ ਨੇ, ਕਲਮਬੰਦ ਕਰੀ ਜਾਂਦੇ ਨੇ। ਤੇ ਸਾਧ ਸੰਗਤ ਜੀ ਇਹ ਦੋ ਸਿੱਖ ਤੇ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਇਹ ਕਾਰਜ ਜਿਹੜਾ ਨੌ ਮਹੀਨੇ ਨੌ ਦਿਨ ਨੌ ਘੜੀਆਂ ਦੇ ਵਿੱਚ ਕੁਝ ਪਲਾਂ 'ਚ ਸੰਪੂਰਨ ਕੀਤਾ ਹੈ। ਜਿੰਨੀ ਗੁਰਬਾਣੀ ਸਤਿਗੁਰੂ ਜੀ ਲਿਖਦੇ ਨੇ, ਇੰਨੀ ਗੁਰਬਾਣੀ ਦੀ ਕਥਾ ਸਤਿਗੁਰੂ ਜੀ ਸ਼ਾਮ ਨੂੰ ਦਰਬਾਰ ਦੇ ਵਿੱਚ ਦੀਵਾਨ ਦੇ ਵਿੱਚ ਕਰਦੇ ਨੇ। ਤੇ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਸਾਧ ਸੰਗਤ ਜੀ ਜਦੋਂ ਦਮਦਮਾ ਸਾਹਿਬ ਤੋਂ ਸਤਿਗੁਰੂ ਜੀ ਚਾਲੇ ਪਾਉਣ ਲੱਗੇ ਨੰਦੇੜ ਦੀ ਪਾਵਨ ਧਰਤੀ ਤੇ, ਇੱਕ ਸਰੂਪ ਜਿਹੜਾ ਸਤਿਗੁਰੂ ਜੀ ਨੇ ਲਿਖਿਆ, ਇਹ ਸਤਿਗੁਰੂ ਜੀ ਆਪਣੇ ਨਾਲ ਨੰਦੇੜ ਸਾਹਿਬ ਹਜ਼ੂਰ ਸਾਹਿਬ ਦੀ ਧਰਤੀ ਤੇ ਲੈ ਕੇ ਜਾ ਰਹੇ ਨੇ। ਇਹਦਾ ਇੱਕ ਉਤਾਰਾ ਬਾਬਾ ਦੀਪ ਸਿੰਘ ਜੀ ਨੇ ਉਦੋਂ ਹੀ ਕਰ ਲਿਆ ਸੀ। ਤੇ ਸਤਿਗੁਰੂ ਜੀ ਨੇ ਹੁਕਮ ਲਾਇਆ, ਸਤਿਗੁਰੂ ਜੀ ਕਹਿਣ ਲੱਗੇ ਬਾਬਾ ਦੀਪ ਸਿੰਘ ਜੀ ਨੂੰ ਕਿ ਤੁਹਾਡਾ ਇਹ ਕਾਰਜ ਹੈ, ਤੁਸੀਂ ਇੱਥੇ ਗੁਰਬਾਣੀ ਨੂੰ ਲਿਖਣਾ ਹੈ, ਗੁਰਬਾਣੀ ਨੂੰ ਲਿਖ ਕੇ ਵੱਧ ਤੋਂ ਵੱਧ ਜਿਹੜਾ ਉਹ ਪ੍ਰਚਾਰ ਕਰਨਾ ਹੈ। ਤੇ ਬਾਬਾ ਦੀਪ ਸਿੰਘ ਜੀ ਹੁਣਾਂ ਦਾ ਸਾਧ ਸੰਗਤ ਜੀ ਕਿਸੇ ਵਿਦਵਾਨ ਨੇ ਲਿਖਿਆ ਕਿ ਬਾਬਾ ਦੀਪ ਸਿੰਘ ਜੀ ਹੁਣਾਂ ਨੇ ਬੇਨਤੀ ਕੀਤੀ ਕਿ ਸਤਿਗੁਰੂ ਜੀ ਜਿਹੜਾ ਰਸ ਤੁਹਾਡੇ ਹੁੰਦਿਆਂ ਇੱਥੇ ਵਰਤ ਰਿਹਾ ਹੈ, ਇਹ ਰਸ ਵਿੱਚ ਫਰਕ ਤੇ ਨਹੀਂ ਪਵੇਗਾ। ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕਹਿਣ ਲੱਗੇ, ਸਿੱਖਾ ਧੜ ਤੋਂ ਧੋਣ ਤੋਂ, ਇਹ ਸਰੀਰ ਤੋਂ ਧੜ ਤੋਂ ਧੋਣ ਤੇ ਅਲੱਗ ਹੋ ਸਕਦੀ ਹੈ, ਪਰ ਤੇਰੇ ਸਰੀਰ ਦੇ ਵਿੱਚ, ਤੇਰੇ ਮਨ ਦੇ ਵਿੱਚ ਤੇ ਇਹ ਰਸ ਦੇ ਵਿੱਚ ਕਦੇ ਫਰਕ ਨਹੀਂ ਆਵੇਗਾ। ਤੇ ਭਾਈ ਮਨੀ ਸਾਹਿਬ ਦੇ ਬਾਬਤ ਵੀ ਇਹ ਵਚਨ ਕੀਤੇ ਸਨ, ਬੰਦ ਬੰਦ ਤੇ ਕੱਟਿਆ ਜਾ ਸਕਦਾ ਹੈ, ਪਰ ਗੁਰੂ ਦੇ ਪਿਆਰ ਨੂੰ ਕੱਟਿਆ ਨਹੀਂ ਜਾ ਸਕਦਾ। ਸਾਧ ਸੰਗਤ ਜੀ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੰਦੇੜ ਦੀ ਧਰਤੀ ਨੂੰ ਗਏ ਤੇ ਬਾਬਾ ਦੀਪ ਸਿੰਘ ਜੀ ਹੋਣਾਂ ਨੇ ਇੱਥੇ ਫਿਰ ਲੰਮਾ ਸਮਾਂ ਸਤਿਗੁਰੂ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਬਚਨਾਂ ਤੇ ਪਹਿਰਾ ਦਿੱਤਾ ਹੈ। ਚੌਦਾਂ ਚੌਦਾਂ ਘੰਟੇ ਗੁਰਬਾਣੀ ਨੂੰ ਲਿਖਣਾ ਸਾਧ ਸੰਗਤ ਜੀ। ਉੱਥੇ ਬਾਬਾ ਦੀਪ ਸਿੰਘ ਜੀ ਦਾ ਖੂਹ ਬਣਿਆ ਹੋਇਆ ਹੈ, ਇੱਕ ਭੋਰਾ ਸਾਹਿਬ ਬਣਿਆ ਹੋਇਆ ਜਿੱਥੇ ਬਹਿ ਕੇ ਗੁਰਬਾਣੀ ਨੂੰ ਲਿਖਦੇ ਨੇ। ਦਿਨ ਦੇ ਵਿੱਚ ਚੌਦਾਂ ਚੌਦਾਂ ਘੰਟੇ ਗੁਰਬਾਣੀ ਲਿਖਣੀ, ਫਿਰ ਉਹ ਜਿਹੜੀ ਗੁਰਬਾਣੀ ਲਿਖੀ ਹੈ ਉਹ ਸੰਪਰਦਾਈ ਸਾਧ ਸੰਗਤ ਜੀ ਉਹ ਗੁਰਬਾਣੀ ਦੇ ਅਰਥ ਵੀ ਸਿੱਖਾਂ ਨੂੰ ਸਿਖਾਉਣੇ। ਤੇ ਬਾਬਾ ਦੀਪ ਸਿੰਘ ਜੀ ਇੱਥੇ ਤਕਰੀਬਨ ਆਪਣੇ ਜੀਵਨ ਦੇ ਤੀਹ ਕੁ ਸਾਲ ਦਾ ਸਮਾਂ ਬਾਬਾ ਦੀਪ ਸਿੰਘ ਜੀ ਨੇ ਬਤੀਤ ਕੀਤਾ ਹੈ। ਜਦੋਂ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਬਾਬਾ ਬੰਦਾ ਸਿੰਘ ਬਹਾਦਰ ਨੂੰ ਪੰਜਾਬ ਦੀ ਧਰਤੀ ਵੱਲ ਤੋਰਿਆ ਤੇ ਸਾਧ ਸੰਗਤ ਜੀ ਪੰਜਾਬ ਦੀ ਧਰਤੀ ਤੇ ਜਿੱਥੇ ਬਾਬਾ ਬੰਦਾ ਸਿੰਘ ਬਹਾਦਰ ਨੂੰ ਇਹ ਕਹਿ ਕੇ ਤੋਰਿਆ ਕਿ ਜਿੱਥੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕੀਤਾ ਗਿਆ ਹੈ, ਉਹਨਾਂ ਦੀ ਸ਼ਹਾਦਤ ਦਾ ਜਿਹੜਾ ਸਾਧ ਸੰਗਤ ਜੀ ਜਿੰਨਾ ਚਿਰ ਦੁਸ਼ਮਣ ਨੂੰ ਸੋਧਾ ਨਾ ਲਾਇਆ ਜਾਵੇ ਉਨੀ ਦੇਰ ਤੱਕ ਦੁਸ਼ਮਣ ਨੂੰ ਪਤਾ ਨਹੀਂ ਲੱਗਦਾ। ਤੇ ਜਦੋਂ ਬਾਬਾ ਬੰਦਾ ਸਿੰਘ ਬਹਾਦਰ ਤੁਰਨ ਲੱਗੇ ਨੇ, ਪੰਜ ਤੀਰ ਮੇਰੇ ਮਾਲਕ ਨੇ ਆਪਣੇ ਭੱਥੇ ਦੇ ਵਿੱਚੋਂ ਕੱਢ ਕੇ ਦਿੱਤੇ ਨੇ, ਪੰਜ ਬਖਸ਼ਿਸ਼ਾਂ ਦਿੱਤੀਆਂ ਨੇ, ਪੰਜ ਸਿੰਘ ਨਾਲ ਦਿੱਤੇ ਨੇ। ਬਾਬਾ ਬੰਦਾ ਸਿੰਘ ਬਹਾਦਰ ਨੇ ਕਦੇ ਨਹੀਂ ਮੁੜ ਕੇ ਗੱਲ ਕਹੀ ਕਿ ਸਤਿਗੁਰੂ ਜੀ ਪੰਜਾਂ ਤੀਰਾਂ ਦੇ ਨਾਲ ਕਿਵੇਂ ਮੈਂ ਸਰਹੰਦ ਨੂੰ ਫਤਿਹ ਕਰ ਲਵਾਂਗਾ। ਵਿਸ਼ਵਾਸ ਸੀ ਗੁਰੂ ਤੇ, ਕਿਉਂਕਿ ਪਤਾ ਸੀ ਇਹ ਤੀਰ ਨਹੀਂ, ਇਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਆਪ ਵਿੱਚ ਵਰਤਣਗੇ। ਤੇ ਸਾਧ ਸੰਗਤ ਜੀ ਪੰਜ ਸਿੰਘਾਂ ਨੂੰ ਜਦੋਂ ਲੈ ਕੇ ਤੁਰਿਆ ਨਾ, ਦਿੱਲੀ ਤੱਕ ਆਉਂਦਿਆਂ ਸਿੰਘਾਂ ਦੀ ਗਿਣਤੀ ਵੱਧਦੀ ਗਈ। ਤੇ ਜਦੋਂ ਸਾਧ ਸੰਗਤ ਜੀ ਪਹਿਲਾਂ ਕੈਂਥਲ, ਸੰਢੋਰਾ ਇਹ ਫਤਿਹ ਕੀਤੇ, ਇਸ ਤੋਂ ਬਾਅਦ ਸਾਧ ਸੰਗਤ ਜੀ ਸਮਾਣਾ, ਜਿੱਥੇ ਦੇ ਦੋ ਜਲਾਲ ਸਨ, ਸ਼ਾਸ਼ਲ ਬੇਗ ਤੇ ਬਾਸ਼ਲ ਬੇਗ, ਇੱਕ ਜਲਾਲੂਦੀਨ ਜਿਹਨੇ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਦਾ ਸੀਸ ਲਾਹਿਆ ਸੀ। ਇਹ ਜਲਾਦਾਂ ਨੂੰ ਸਤਿਗੁਰੂ ਜੀ ਨੇ ਜਿਹੜਾ ਇਹ ਮੌਤ ਦੇ ਘਾਟ ਉਤਾਰਿਆ ਗੁਰੂ ਕੇ ਪਿਆਰੇ ਬਾਬਾ ਬੰਦਾ ਸਿੰਘ ਬਹਾਦਰ ਨੇ। ਤੇ ਸਾਧ ਸੰਗਤ ਜੀ ਇੱਥੋਂ ਫਿਰ ਜਦੋਂ ਹੁਣ ਵੱਡੀ ਜੰਗ ਦੀ ਮੁਹਿੰਮ ਜਿਹੜੀ ਹੈ ਇਹ ਸ਼ੁਰੂ ਹੋਣੀ ਹੈ, ਸਰਹੰਦ ਨੂੰ ਫਤਿਹ ਕਰਨਾ ਹੈ, ਫਿਰ ਹੁਕਮਨਾਮੇ ਸਾਹਿਬ ਬਾਬਾ ਬੰਦਾ ਸਿੰਘ ਬਹਾਦਰ ਨੇ ਭੇਜ ਦਿੱਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਜਿੱਥੇ ਜਿੱਥੇ ਵੀ ਸਿੱਖ ਰਹਿੰਦੇ ਸਨ। ਇੱਕ ਹੁਕਮਨਾਮਾ ਸਾਹਿਬ ਬਾਬਾ ਦੀਪ ਸਿੰਘ ਦੇ ਕੋਲ ਆਇਆ, ਉਹ ਸਾਧ ਸੰਗਤ ਜੀ ਦਮਦਮਾ ਸਾਹਿਬ ਦੀ ਪਾਵਨ ਧਰਤੀ ਤੇ, ਇਹ ਚੱਪੜ ਚਿੜੀ ਦੇ ਮੈਦਾਨ ਦੇ ਵਿੱਚ ਪਹੁੰਚੋ, ਇੱਥੇ ਆ ਕੇ ਜਿਹੜਾ ਜੰਗ ਹੈ ਸੂਬਾ ਸਰਹੰਦ ਦੇ ਨਾਲ ਲੜਨਾ ਹੈ। ਸਾਧ ਸੰਗਤ ਜੀ ਸਿੱਖ ਜਿਹੜੇ ਸਨ ਮਨਾਂ ਮਨਾਂ ਦੇ ਵਿੱਚ ਬੜੇ ਰੋਸ ਸਨ ਸਿੱਖਾਂ ਦੇ, ਕਿਉਂਕਿ ਸਾਰਾ ਦੌਰ ਕੁਝ ਸਮਾਂ ਪਹਿਲਾਂ ਹੀ ਦੇਖਿਆ ਸੀ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ, ਚਮਕੌਰ ਦੀ ਗੜ੍ਹੀ ਦੇ ਵਿੱਚ ਸਿੰਘਾਂ ਦੀ ਸ਼ਹਾਦਤ, ਸਾਧ ਸੰਗਤ ਜੀ ਮਾਂ ਗੁਜਰ ਕੌਰ ਦੀ ਸ਼ਹਾਦਤ, ਇਹ ਸਾਰਾ ਵਰਤਾਰਾ ਸਿੰਘਾਂ ਨੇ ਬੜਾ ਆਪਣੀਆਂ ਅੱਖਾਂ ਦੇ ਨਾਲ, ਕੰਨਾਂ ਦੇ ਨਾਲ ਸੁਣਿਆ, ਅੱਖਾਂ ਦੇ ਨਾਲ ਤੱਕਿਆ ਵੀ ਸੀ। ਤੇ ਸਿੰਘਾਂ ਦੇ ਮਨਾਂ ਵਿੱਚ ਬੜਾ ਰੋਸ ਸੀ ਕਿ ਸੂਬੇ ਨੂੰ ਜਿੰਨਾ ਚਿਰ ਸ਼ਹੀਦ ਨੂੰ ਮੌਤ ਦੇ ਘਾਟ ਨਾ ਉਤਾਰਿਆ ਗਿਆ ਉਨੀ ਦੇਰ ਤੱਕ ਸਿੰਘਾਂ ਦਾ ਰੋਸ ਜਿਹੜਾ ਉਹ ਖਤਮ ਨਹੀਂ ਸੀ ਹੁੰਦਾ। ਤੇ ਬਾਬਾ ਦੀਪ ਸਿੰਘ ਜੀ ਸਾਧ ਸੰਗਤ ਜੀ ਚੱਲ ਕੇ ਆਏ।
ਇੱਥੇ ਆ ਕੇ ਬੜੀ ਬਹਾਦਰੀ ਦੇ ਨਾਲ, ਜਿੱਥੇ ਬਾਬਾ ਬੰਦਾ ਸਿੰਘ ਬਹਾਦਰ ਇਹਦੇ ਨਾਲ ਸਿੰਘ ਲੜੇ ਨੇ, ਬਾਬਾ ਦੀਪ ਸਿੰਘ ਜੀ ਬੜੀ ਬਹਾਦਰੀ ਨਾਲ ਲੜੇ ਨੇ। ਲੜਦਿਆਂ ਲੜਦਿਆਂ ਇਸ ਜੰਗ ਦੇ ਵਿੱਚ ਭਾਈ ਰਤਨ ਸਿੰਘ ਜੀ ਭੰਗੂ ਪੰਥ ਪ੍ਰਕਾਸ਼ ਦੇ ਵਿੱਚ ਲਿਖਦੇ ਨੇ, ਬਾਬਾ ਦੀਪ ਸਿੰਘ ਜੀ ਦਾ ਇੱਕ ਦੰਦ ਜਿਹੜਾ ਉਹ ਟੁੱਟਿਆ ਇਹ ਜੰਗ ਦੇ ਵਿੱਚ। ਜਦੋਂ ਜੰਗ ਫਤਿਹ ਹੋਈ, ਸਰਹੰਦ ਦੇ ਉੱਤੇ ਕੇਸਰੀ ਨਿਸ਼ਾਨ ਸਾਹਿਬ ਝੁਲਿਆ ਤੇ ਸਾਧ ਸੰਗਤ ਜੀ ਇੱਥੋਂ ਫਿਰ ਬਾਬਾ ਬੰਦਾ ਸਿੰਘ ਬਹਾਦਰ ਦੀ ਅਗਵਾਈ ਦੇ ਵਿੱਚ ਸਾਰੇ ਸਿੰਘ ਨੇ ਜਿਹੜੇ ਆਨੰਦਾਂ ਦੀ ਪੁਰੀ ਨੂੰ ਗਏ ਨੇ। ਇਹ ਆਨੰਦਾਂ ਦੀ ਪੁਰੀ ਜਾ ਕੇ ਫਿਰ ਸਤਿਗੁਰੂ ਜੀ ਦੇ ਸਿੱਖਾਂ ਨੇ ਵਸਤੀ ਕੀਤੀ ਹੈ। ਜਿਹੜੀ ਆਨੰਦਾਂ ਦੀ ਪੁਰੀ ਨੂੰ ਸਾਧ ਸੰਗਤ ਜੀ ਦੁਸ਼ਮਣ ਨੇ ਉਜਾੜ ਦਿੱਤਾ ਸੀ, ਇੱਥੇ ਫਿਰ ਕਥਾ ਦੇ ਪ੍ਰਵਾਹ ਚੱਲੇ ਬਾਬਾ ਦੀਪ ਸਿੰਘ ਜੀ ਉਹਨਾਂ ਨੇ ਤਿੰਨ ਮਹੀਨੇ ਲਗਾਤਾਰ ਗੁਰਬਾਣੀ ਦਾ ਪ੍ਰਚਾਰ ਕੀਤਾ ਇੱਥੇ। ਤੇ ਜਦੋਂ ਸਾਧ ਸੰਗਤ ਜੀ ਬਖਸ਼ਿਸ਼ਾਂ ਦੇਣ ਲੱਗੇ ਨਾ, ਹੁਣ ਬਾਬਾ ਬੰਦਾ ਸਿੰਘ ਬਹਾਦਰ ਸਾਧ ਸੰਗਤ ਜੀ ਗੁਰੂ ਕਾ ਬੰਦਾ ਹੈ, ਉਹਨਾਂ ਨੇ ਕਦੇ ਵੀ ਆਪਦੇ ਨਾਲ ਕੋਈ ਸਿੱਖ ਗੁਰੂ ਨਹੀਂ ਲਗਵਾਇਆ। ਕਈ ਵਾਰ ਇਤਿਹਾਸਕਾਰ ਇਹ ਵੀ ਗੱਲ ਕਹਿ ਦਿੰਦੇ ਨੇ ਕਿ ਬਾਬਾ ਬੰਦਾ ਸਿੰਘ ਬਹਾਦਰ ਆਪਣੇ ਆਪ ਨੂੰ ਗੁਰੂ ਕਹਾਉਣ ਲੱਗ ਗਿਆ। ਨਹੀਂ, ਸਾਧ ਸੰਗਤ ਜੀ ਜਦੋਂ ਅਸੀਂ ਇਤਿਹਾਸ ਨੂੰ ਪੜ੍ਹਦੇ ਹਾਂ ਨਾ, ਰਤਨ ਸਿੰਘ ਭੰਗੂ ਨੇ ਲਿਖਿਆ, ਕਹਿਣ ਲੱਗੇ ਬਾਬਾ ਬੰਦਾ ਸਿੰਘ ਬਹਾਦਰ ਨੂੰ ਜਦੋਂ ਕੋਈ ਪੁੱਛਦਾ ਸੀ ਨਾ ਕਿ ਤੁਸੀਂ ਕੌਣ ਜੇ, ਉਹ ਇਹ ਵਚਨ ਕਰਦੇ ਸਨ ਆਪਣੇ ਮੁਖ ਦੇ ਵਿੱਚੋਂ, ਮੈਂ ਹੂੰ ਉਸ ਪੁਰਖ ਕਾ ਦਾਸਾ ਜਿਸਨੇ ਕੀਨੋ ਪੰਥ ਪ੍ਰਕਾਸ਼ਾ, ਮੈਂ ਉਸ ਗੁਰੂ ਦਾ ਪੁੱਤਰ ਹਾਂ ਜਿਹਨੇ ਪੰਥ ਨੂੰ ਪ੍ਰਕਾਸ਼ ਕੀਤਾ ਹੈ। ਤੇ ਸਾਧ ਸੰਗਤ ਜੀ ਇੱਥੇ ਫਿਰ ਬਾਬਾ ਦੀਪ ਸਿੰਘ ਜੀ ਨੂੰ ਜਿੰਦਾ ਸ਼ਹੀਦ ਦਾ ਖਿਤਾਬ ਜਿਹੜਾ ਬਾਬਾ ਬੰਦਾ ਸਿੰਘ ਬਹਾਦਰ ਨੇ ਅਨੰਦਪੁਰ ਸਾਹਿਬ ਦੇ ਵਿੱਚ ਦਿੱਤਾ ਹੈ। ਬਾਬਾ ਬੰਦਾ ਸਿੰਘ ਬਹਾਦਰ ਸਾਧ ਸੰਗਤ ਜੀ ਹੋਰ ਮੁਹਿੰਮਾਂ ਦੇ ਵਿੱਚ ਉਸ ਤੋਂ ਬਾਅਦ ਸ਼ਹਾਦਤ ਹੁੰਦੀ। ਬਾਬਾ ਦੀਪ ਸਿੰਘ ਜੀ ਫਿਰ ਦਮਦਮਾ ਸਾਹਿਬ ਦੀ ਪਾਵਨ ਧਰਤੀ ਤੇ ਆਏ ਨੇ। ਜਦੋਂ ਸਾਧ ਸੰਗਤ ਜੀ ਸੰਨ ਆਇਆ ਸਤਾਰਾਂ ਸੌ ਸਤਵੰਜਾ ਤੇ ਸਤਾਰਾਂ ਸੌ ਸਤਵੰਜਾ ਦੇ ਵਿੱਚ ਸਾਧ ਸੰਗਤ ਜੀ ਅਬਦਾਲੀ ਨੇ ਜਦੋਂ ਸਿੱਖਾਂ ਦੇ ਉੱਤੇ ਬੜੇ ਅਤਿਆਚਾਰ ਹੋਏ, ਸਿੱਖ ਕੋਹ ਕੋਹ ਕੇ ਮਾਰੇ ਗਏ। ਤੇ ਸਾਧ ਸੰਗਤ ਜੀ ਇੱਥੇ ਵੱਡੇ ਦੋ ਘੱਲੂਘਾਰੇ ਹੋਏ, ਇੱਕ ਛੋਟਾ ਘੱਲੂਘਾਰਾ, ਇੱਕ ਵੱਡਾ ਘੱਲੂਘਾਰਾ। ਦੋਵਾਂ ਘੱਲੂਘਾਰਿਆਂ ਦੇ ਵਿੱਚ ਸਿੱਖ ਕੌਮ ਦਾ ਬੜਾ ਵੱਡਾ ਨੁਕਸਾਨ ਕੀਤਾ ਇਹਨਾਂ ਨੇ। ਇੱਕ ਦਿਨ ਦੇ ਵਿੱਚ ਸਾਧ ਸੰਗਤ ਜੀ ਪੰਤਾਲੀ ਹਜ਼ਾਰ ਤੋਂ ਵੱਧ ਸਿੱਖਾਂ ਨੂੰ ਸ਼ਹੀਦ ਕੀਤਾ ਹੈ। ਤੇ ਜਦੋਂ ਇੰਨੀਆਂ ਸ਼ਹਾਦਤਾਂ ਤੋਂ ਬਾਅਦ ਅਬਦਾਲੀ ਥੱਕ ਗਿਆ, ਇਹ ਸਿੱਖ ਮਰਦੇ ਕਿਉਂ ਨਹੀਂ, ਇਹ ਸਿੱਖ ਖਤਮ ਕਿਉਂ ਨਹੀਂ ਹੁੰਦੇ ਹੈ? ਕਿਸੇ ਨੇ ਕਿਹਾ ਜਿੰਨੀ ਦੇਰ ਤੱਕ ਇਹਨਾਂ ਦੇ ਕੋਲ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਅੰਮ੍ਰਿਤ ਤੇ ਧੰਨ ਸ਼੍ਰੀ ਗੁਰੂ ਰਾਮਦਾਸ ਮਹਾਰਾਜ ਜੀ ਦਾ ਅੰਮ੍ਰਿਤ ਸਰੋਵਰ ਹੈ, ਜਿੰਨੀ ਦੇਰ ਤੱਕ ਇਹਨਾਂ ਕੋਲ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਹੈ, ਉਨੀ ਦੇਰ ਤੱਕ ਸਿੱਖਾਂ ਨੂੰ ਕੋਈ ਦੁਨੀਆ ਦੀ ਤਾਕਤ ਜਿਹੜੀ ਉਹ ਖਤਮ ਨਹੀਂ ਕਰ ਸਕਦੀ। ਤੇ ਸਾਧ ਸੰਗਤ ਜੀ ਫਿਰ ਅਬਦਾਲੀ ਨੇ ਆਪਣੀ ਫੌਜ ਭੇਜੀ ਕਿ ਤੁਸੀਂ ਸੇ ਜਿਹੜੇ ਹਰਮੰਦਰ ਨੂੰ ਹੈ ਇਹਨੂੰ ਸਾਧ ਸੰਗਤ ਜੀ ਢਾਓ ਤੇ ਹਰਮੰਦਰ ਸਾਹਿਬ ਦਾ ਸਰੋਵਰ ਜਿਹੜਾ ਇਹਨੂੰ ਪੂਰ ਦੇਵੋ।
ਹਰਿਮੰਦਰ ਸਾਹਿਬ ਦੇ ਪਾਵਨ ਸਰੋਵਰ ਦੇ ਵਿੱਚ ਸਾਧ ਸੰਗਤ ਜੀ ਫਿਰ ਇਹਨਾਂ ਨੇ ਸਾਰਾ ਕੂੜਾ ਕਰਕਟ ਜਿਹੜਾ ਉਹ ਸੁੱਟਣਾ ਸ਼ੁਰੂ ਕਰ ਦਿੱਤਾ, ਹਰਿਮੰਦਰ ਨੂੰ ਪੂਰਨਾ ਸ਼ੁਰੂ ਕਰ ਦਿੱਤਾ। ਇਹ ਖਬਰ ਜਦੋਂ ਸਾਧ ਸੰਗਤ ਜੀ ਇੱਕ ਨਿਹੰਗ ਸਿੰਘ ਨੇ ਆਪਣੀ ਅੱਖਾਂ ਦੇ ਨਾਲ ਵੇਖਿਆ ਤੇ ਬਾਬਾ ਦੀਪ ਸਿੰਘ ਦੇ ਕੋਲ ਪਹੁੰਚੇ ਨੇ ਦਮਦਮਾ ਸਾਹਿਬ ਦੀ ਪਾਵਨ ਧਰਤੀ ਤੇ। ਇੱਥੋਂ ਸਾਧ ਸੰਗਤ ਜੀ ਅਬਦਾਲੀ ਦਾ ਪੁੱਤਰ ਜਿਹੜਾ ਹੈ ਉਹਦਾ ਨਾਮ ਤੈਮੂਰ ਹੈ। ਇੱਕ ਜਹਾਨ ਖਾਨ ਜਿਹਨੂੰ ਅੰਮ੍ਰਿਤਸਰ ਸਾਹਿਬ ਦਾ ਗਵਰਨਰ ਲਾਇਆ ਸੀ ਇਹਨਾਂ ਨੇ, ਸਾਧ ਸੰਗਤ ਜੀ ਨੂੰ ਕੁਝ ਫੌਜ ਦੇ ਕੇ ਇੱਥੇ ਅੰਮ੍ਰਿਤਸਰ ਸਾਹਿਬ ਦੇ ਪਾਵਨ ਧਰਤੀ ਤੇ ਭੇਜਿਆ ਕਿ ਤੁਸੀਂ ਇੱਥੇ ਹਰਿਮੰਦਰ ਸਾਹਿਬ ਦੇ ਵਿੱਚ ਸਾਰਾ ਇਹਨੂੰ ਹਰਿਮੰਦਰ ਨੂੰ ਪੂਰ ਦੇਵੋ, ਜਿੰਨੀ ਵੀ ਕੋਈ ਕੋਈ ਸਿੱਖ ਦਿੰਦਾ ਉਹਨੂੰ ਸ਼ਹੀਦ ਕਰ ਦੇਵੋ। ਤੇ ਇੱਧਰ ਬਾਬਾ ਦੀਪ ਸਿੰਘ ਜੀ ਨੂੰ ਜਦੋਂ ਪਤਾ ਲੱਗਾ ਨਾ ਸਾਧ ਸੰਗਤ ਜੀ, ਪਝੱਤਰ ਕੁ ਸਾਲ ਦੀ ਉਮਰ ਬਾਬਾ ਦੀਪ ਸਿੰਘ ਦੀ ਉਸ ਸਮੇਂ, ਜਦੋਂ ਇਹ ਗੱਲ ਦਾ ਪਤਾ ਲੱਗਾ ਕਿ ਹਰਿਮੰਦਰ ਸਾਹਿਬ ਨੂੰ ਪੂਰ ਦਿੱਤਾ ਹੈ, ਦਰਬਾਰ ਸਾਹਿਬ ਦੇ ਵਿੱਚ ਸਾਧ ਸੰਗਤ ਜੀ ਬੇਅਦਬੀ ਕੀਤੀ ਹੈ, ਤੇ ਬਾਬਾ ਦੀਪ ਸਿੰਘ ਜੀ ਨੇ ਸਾਧ ਸੰਗਤ ਜੀ ਪਝੱਤਰ ਸਾਲ ਦੀ ਉਮਰ ਦੇ ਵਿੱਚ ਦੋ ਧਾਰਾ ਖੰਡਾ ਚੱਕਿਆ, ਪੰਦਰਾਂ ਸੇਰ ਦਾ ਖੰਡਾ ਚੱਕਿਆ ਤੇ ਉੱਥੇ ਅਰਦਾਸ ਕੀਤੀ ਹੈ ਧੰਨ ਸ਼੍ਰੀ ਗੁਰੂ ਰਾਮਦਾਸ ਮਹਾਰਾਜ ਦੇ ਚਰਨਾਂ ਦੇ ਵਿੱਚ, ਸਤਿਗੁਰੂ ਦੁਨੀਆ ਦੇ ਲੋਕ ਤੇਰੇ ਦਰ ਤੇ ਕੜਾਹ ਪ੍ਰਸ਼ਾਦ ਲੈ ਕੇ ਆਉਂਦੇ ਨੇ, ਇਹ ਤੇਰਾ ਸਿੱਖ ਆਪਣਾ ਸੀਸ ਤੇਰੇ ਚਰਨਾਂ ਦੇ ਵਿੱਚ ਭੇਟਾ ਕਰੇਗਾ, ਕਿਰਪਾ ਕਰਿਓ ਜਿੰਨੀ ਦੇਰ ਤੱਕ ਮੈਂ ਹਰਿਮੰਦਰ ਸਾਹਿਬ ਦੀ ਹੋਈ ਬੇਅਦਬੀ ਦਾ ਬਦਲਾ ਨਾ ਲੈ ਲਵਾਂ, ਉਨੀ ਦੇਰ ਤੱਕ ਮੈਂ ਆਪਣੇ ਸਰੀਰ ਦੇ ਵਿੱਚੋਂ ਪ੍ਰਾਣ ਨਹੀਂ ਤਿਆਗਾਂਗਾ। ਇਹ ਸੀ ਅਰਦਾਸ। ਸਾਧ ਸੰਗਤ ਜੀ, ਸਾਡਾ ਅੱਜ ਅਰਦਾਸ ਤੇ ਵਿਸ਼ਵਾਸ ਨਹੀਂ। ਜੇਕਰ ਸਮਾਂ ਚੇਤੇ ਕਰੀਏ ਨਾ ਬਾਬਾ ਦੀਪ ਸਿੰਘ ਜੀ ਉਹਨਾਂ ਦਾ, ਮੌਤ ਨੂੰ ਵੀ ਮਖੌਲ ਕੀਤਾ ਬਾਬਾ ਦੀਪ ਸਿੰਘ ਜੀ ਨੇ। ਜਿਹੜੀ ਹੋਣੀ ਕਹਿੰਦੀ ਹੈ ਨਾ ਕਿ ਮੈਂ ਆਪਦੀ ਮਰਜ਼ੀ ਦੇ ਨਾਲ ਜਿਹਨੂੰ ਮਰਜ਼ੀ ਲਿਜਾ ਸਕਦੀ ਹਾਂ, ਤੇ ਸਾਧ ਸੰਗਤ ਜੀ ਉਸ ਮੌਤ ਨੂੰ ਵੀ ਮਖੌਲ ਬਾਬਾ ਦੀਪ ਸਿੰਘ ਜੀ ਨੇ ਕੀਤਾ ਹੈ ਕਿ ਜਿੰਨੀ ਦੇਰ ਤੱਕ ਮੇਰੀ ਆਗਿਆ ਨਹੀਂ ਹੋਵੇਗੀ ਉਨੀ ਦੇਰ ਤੱਕ ਮੈਂ ਆਪਣੇ ਪ੍ਰਾਣ ਨਹੀਂ ਤਿਆਗਾਂਗਾ, ਜਦੋਂ ਤੱਕ ਮੇਰਾ ਸਰੀਰ ਹਰਿਮੰਦਰ ਸਾਹਿਬ ਦੀਆਂ ਪਰਕਰਮਾ 'ਚ ਨਹੀਂ ਪਹੁੰਚੇਗਾ। ਤੇ ਸਾਧ ਸੰਗਤ ਜੀ ਬਾਬਾ ਦੀਪ ਸਿੰਘ ਜੀ ਜਦੋਂ ਤੋਂ ਤੁਰੇ, ਕੋਈ ਪੰਜ ਸੱਤ ਸਿੰਘਾਂ ਦਾ ਜਥਾ ਹੈ ਉੱਥੋਂ ਤੁਰਦਿਆਂ ਤੁਰਦਿਆਂ ਜਦੋਂ ਸਾਧ ਸੰਗਤ ਜੀ ਤਰਨ ਤਾਰਨ ਸਾਹਿਬ ਦੀ ਪਾਵਨ ਧਰਤੀ ਤੇ ਪਹੁੰਚੇ, ਇੱਥੇ ਪਹੁੰਚਦਿਆਂ ਤੱਕ ਸਿੰਘਾਂ ਦੀ ਗਿਣਤੀ ਜਿਹੜੀ ਉਹ ਪੰਜ ਹਜ਼ਾਰ ਹੋਈ ਹੈ। ਅੰਮ੍ਰਿਤਸਰ ਅੰਮ੍ਰਿਤ ਵੇਲੇ ਸਾਧ ਸੰਗਤ ਜੀ ਫਿਰ ਇੱਥੇ ਬਾਬਾ ਦੀਪ ਸਿੰਘ ਜੀ ਹੁਣੇ ਉੱਠੇ ਨੇ। ਇੱਥੋਂ ਇੱਕ ਫਿਰ ਸਤਿਗੁਰੂ ਜੀ ਦੇ ਸਿੰਘਾਂ ਨੂੰ ਲਲਕਾਰ ਮਾਰੀ ਹੈ ਕਿ ਜਿਹੜੇ ਸਿੰਘ ਗੁਰੂ ਰਾਮਦਾਸ ਮਹਾਰਾਜ ਦੇ ਘਰ ਨੂੰ ਆਜ਼ਾਦ ਕਰਾਉਣ ਲੱਗੇ ਆਪਣੀਆਂ ਜਾਨਾਂ ਦੇਣ ਨੂੰ ਤਿਆਰ ਨੇ, ਉਹੀ ਸਿੰਘ ਜਿਹੜੇ ਨੇ ਇਹ ਲਕੀਰ ਨੂੰ ਪਾਰ ਕਰਨ। ਸਾਧ ਸੰਗਤ ਜੀ ਸਾਰੇ ਦੇ ਸਾਰੇ ਸਿੰਘ ਅੱਗੇ ਲਕੀਰ ਪਾਰ ਕਰਕੇ ਗਏ ਨੇ। ਰਸਤੇ ਦੇ ਵਿੱਚ ਸਾਧ ਸੰਗਤ ਜੀ ਉਧਰੋਂ ਜਦੋਂ ਜਮਾਲ ਖਾਨ ਨੂੰ ਪਤਾ ਲੱਗਦਾ ਹੈ ਕਿ ਜਿਹੜੀ ਫੌਜ ਚੜ੍ਹ ਕੇ ਆ ਰਹੀ ਹੈ, ਹੁਣ ਜਮਾਲ ਖਾਨ ਦੀ ਉਮਰ ਉਸ ਸਮੇਂ ਤੀਹ ਕੁ ਸਾਲ ਦੀ ਹੈ ਤੇ ਬਾਬਾ ਦੀਪ ਸਿੰਘ ਦੀ ਉਮਰ ਪਝੱਤਰ ਸਾਲ ਦੇ ਕਰੀਬ ਹੈ। ਸਾਧ ਸੰਗਤ ਜੀ ਇੱਕ ਸਾਈਡ ਭਰ ਜਵਾਨੀ ਤੇ ਇੱਕ ਸਾਈਡ ਬੁਢੇਪੇ ਦੀ ਜਿਹੜੀ ਅੰਤ ਦਾ ਸਮਾਂ ਹੈ, ਤੇ ਸਾਧ ਸੰਗਤ ਉੱਥੇ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਸਿੱਖ ਬੜੀ ਬਹਾਦਰੀ ਦੇ ਨਾਲ ਲੜਿਆ। ਤੇ ਜਦੋਂ ਲੜਦਿਆਂ ਲੜਦਿਆਂ ਸਾਧ ਸੰਗਤ ਜੀ ਇੱਥੇ ਇਹਨਾਂ ਦਾ ਇੱਕ ਜਰਨੈਲ ਸੀ ਜਿਹੜਾ ਹਾਥੀ ਦੇ ਉੱਤੇ ਬੈਠਾ ਹੋਇਆ ਸੀ, ਫੌਜ ਦਾ ਕਮਾਂਡਰ।
ਉਹਨੂੰ ਭਾਈ ਲਛਮਣ ਸਿੰਘ ਨੇ ਇੰਨੀ ਤੇਜ਼ੀ ਦੇ ਨਾਲ ਘੋੜਾ ਦੜਹਾ ਕੇ ਸਾਧ ਸੰਗਤ ਜੀ ਉਹਦਾ ਸੀਸ ਜਿਹੜਾ ਹਾਥੀ ਤੇ ਬੈਠੇ ਦਾ ਧੌਣ ਤੋਂ ਧੜ ਤੋਂ ਅਲੱਗ ਕਰ ਦਿੱਤਾ। ਫੌਜ ਦੇ ਵਿੱਚ ਭਾਜੜ ਮਚ ਗਈ। ਤੇ ਇੱਥੇ ਬਾਬਾ ਦੀਪ ਸਿੰਘ ਦੇ ਸਨਮੁਖ ਆ ਕੇ ਸਾਧ ਸੰਗਤ ਜੀ ਜਮਾਲ ਖਾਨ ਖੜ ਜਾਂਦੇ ਨੇ। ਕਹਿਣ ਲੱਗੇ, ਬਾਬਾ ਤੂੰ ਪ੍ਰਣ ਕੀਤਾ, ਮੈਂ ਸੁਣਿਆ ਕਿ ਅੰਮ੍ਰਿਤਸਰ ਸਾਹਿਬ ਦੀ ਪਾਵਨ ਧਰਤੀ ਤੱਕ ਪਹੁੰਚੇਗਾ, ਪਹਿਲਾਂ ਮੇਰੇ ਨਾਲ ਤੇ ਦੋ ਹੱਥ ਕਰਕੇ ਵੇਖ ਲੈ। ਤੇ ਸਾਧ ਸੰਗਤ ਜੀ ਉੱਥੇ ਫਿਰ ਜਮਾਲ ਖਾਨ ਦੇ ਨਾਲ ਬੜਾ ਘਮਾਸਾਨ ਦਾ ਯੁੱਧ ਹੁੰਦਾ, ਬੜੀ ਤਲਵਾਰ ਜਿਹੜੀ ਉਹ ਚੱਲਦੀ ਹੈ। ਇੱਧਰ ਬਾਬਾ ਦੀਪ ਸਿੰਘ ਜੀ ਖੰਡਾ ਵਾਹੁੰਦੇ ਪਏ ਨੇ। ਇਤਿਹਾਸ ਕਹਿੰਦਾ ਇੰਨੀ ਤੇਜ਼ ਤਲਵਾਰਾਂ ਚੱਲੀਆਂ ਨੇ, ਦੋਨਾਂ ਦੇ ਸੀਸ ਧੜ ਦੇ ਉੱਤੇ ਇੱਕਦਮ ਡਿੱਗ ਪਏ ਨੇ। ਬਾਬਾ ਦੀਪ ਸਿੰਘ ਦਾ ਸੀਸ ਵੀ ਜਿਹੜਾ ਉਹ ਧੜ ਤੋਂ ਅਲੱਗ ਹੋਇਆ ਹੈ ਤੇ ਸਾਧ ਸੰਗਤ ਜੀ ਉੱਥੇ ਜਮਾਲ ਖਾਨ ਉਹਦਾ ਵੀ ਸੀਸ ਜਿਹੜਾ ਨਾਲ ਡਿੱਗਿਆ। ਬਾਬਾ ਦੀਪ ਸਿੰਘ ਜੀ ਨੂੰ ਕਿਸੇ ਨੇ ਕਿਹਾ ਕਿ ਸਿੰਘ ਨੇ ਕਿਸੇ ਨੇ ਕਿਹਾ ਕਿ ਬਾਬਾ ਜੀ ਤੁਹਾਡਾ ਪ੍ਰਣ ਸੀ, ਤੁਸੀਂ ਸੀਸ ਜਿਹੜਾ ਆਪਣਾ ਗੁਰੂ ਰਾਮਦਾਸ ਮਹਾਰਾਜ ਦੇ ਚਰਨਾਂ ਦੇ ਵਿੱਚ ਜਾ ਕੇ ਭੇਟ ਕਰੋਗੇ। ਸਾਧ ਸੰਗਤ ਜੀ ਇੱਥੇ ਫਿਰ ਬਾਬਾ ਦੀਪ ਸਿੰਘ ਦਾ ਸੀਸ ਫਿਰ ਹਰਕਤ ਵਿੱਚ ਆਇਆ। ਗੁਰੂ ਰਹਿਮਤ ਵਰਤੀ, ਬਾਬਾ ਦੀਪ ਸਿੰਘ ਜੀ ਨੇ ਇੱਕ ਹੱਥ ਦੇ ਵਿੱਚ ਸੀਸ ਚੱਕਿਆ, ਦੂਜੇ ਹੱਥ ਵਿੱਚ ਖੰਡਾ ਹੈ। ਕਈ ਇਤਿਹਾਸਕਾਰ ਸਾਧ ਸੰਗਤ ਜੀ ਗੱਲ ਕਰਨ ਤੋਂ ਡਰਦੇ ਨੇ, ਸੁਣਾਉਂਦੇ ਨਹੀਂ ਕਿ ਸੀਸ ਉਤਰਨ ਤੋਂ ਬਿਨਾਂ ਕਿਵੇਂ ਲੜ ਸਕਦੇ ਆ, ਪਰ ਇਹ ਗੁਰੂ ਦੀ ਮਰਜ਼ੀ ਹੈ, ਪ੍ਰਭ ਭਾਵੈ ਬਿਨ ਸਾਸ ਤੇ ਰੱਖੈ। ਸਤਿਗੁਰੂ ਜੀ ਦੀ ਬਾਣੀ ਕਹਿੰਦੀ, ਜੋ ਤੋ ਪ੍ਰੇਮ ਖੇਲਣ ਕਾ ਚਾਉ, ਸਿਰ ਧਰ ਤਲੀ ਗਲੀ ਮੇਰੀ ਆਓ, ਇੱਕ ਮਾਲਕ ਪੈਰ ਧਰੀਜੈ, ਸਿਰ ਦੀਜੈ ਕਾਣ ਨਾ ਕੀਜੈ। ਇੱਕ ਹੱਥ ਦੇ ਵਿੱਚ ਖੰਡਾ ਹੈ ਤੇ ਦੂਜੇ ਹੱਥ ਦੇ ਵਿੱਚ ਸਾਧ ਸੰਗਤ ਜੀ ਬਾਬਾ ਦੀਪ ਸਿੰਘ ਜੀ ਨੇ ਸੀਸ ਚੁੱਕਿਆ ਹੈ। ਜਦੋਂ ਦੁਸ਼ਮਣ ਦੇ ਆਊ ਲਾਉਂਦੇ ਅੱਗੇ ਵਧੇ ਨੇ, ਹੁਣ ਦੁਸ਼ਮਣ ਦੀਆਂ ਫੌਜਾਂ ਦੇ ਵਿੱਚ ਭਾਜੜ ਪੈ ਗਈ। ਦੁਸ਼ਮਣ ਨੇ ਸੋਚਿਆ ਕਿ ਵੱਧ ਤੋਂ ਵੱਧ ਬੰਦੇ ਨੂੰ ਸ਼ਹੀਦ ਕੀਤਾ ਜਾ ਸਕਦਾ ਹੈ, ਧੜ ਲੱਗ ਸੀਸ ਲੱਗ ਕੀਤਾ ਜਾ ਸਕਦਾ ਹੈ ਧੜ ਤੋਂ, ਪਰ ਇੱਥੇ ਤੇ ਧੜਾਂ ਦੇ ਨਾਲ ਹੀ ਸੀਸ ਨੂੰ ਹੱਥ ਤੇ ਚੱਕ ਕੇ ਲੜਨ ਵਾਲੇ ਸੂਰਮੇ ਨੇ। ਸਾਧ ਸੰਗਤ ਜੀ ਸਾਰੀ ਦੀ ਸਾਰੀ ਫੌਜ ਜਿਹੜੀ ਬਚੀ ਪਿੱਛੇ ਭੱਜ ਗਈ। ਬਾਬਾ ਦੀਪ ਸਿੰਘ ਜੀ ਉਹਨਾਂ ਨੇ ਜਾ ਕੇ ਆਪਣਾ ਪ੍ਰਣ ਧੰਨ ਸ਼੍ਰੀ ਗੁਰੂ ਰਾਮਦਾਸ ਮਹਾਰਾਜ ਦੇ ਚਰਨਾਂ ਦੇ ਵਿੱਚ ਸਾਧ ਸੰਗਤ ਜੀ ਸੀਸ ਰੱਖ ਕੇ ਪੂਰਾ ਕੀਤਾ। ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਸਿੱਖ ਕਹਿਣੀ ਤੇ ਕਥਨੀ ਦਾ ਪੂਰਾ, ਜਿਹਨੂੰ ਸਾਧ ਸੰਗਤ ਜੀ ਅੱਜ ਦੁਨੀਆ ਦੇ ਲੋਕ ਇੰਨੀ ਭਾਵਨਾ ਦੇ ਨਾਲ ਚੇਤੇ ਕਰਦੇ ਨੇ, ਜਿੱਥੇ ਧੰਨ ਸ਼੍ਰੀ ਗੁਰੂ ਰਾਮਦਾਸ ਮਹਾਰਾਜ ਦੇ ਘਰ ਦੇ ਵਿੱਚ ਤਿਲ ਸੱਟਣ ਜੋਗੇ ਜਗ੍ਹਾ ਨਹੀਂ ਨਾ ਹੁੰਦੀ, ਉੱਥੇ ਗੁਰੂ ਕੇ ਪਿਆਰੇ ਸਿੱਖ ਬਾਬਾ ਦੀਪ ਸਿੰਘ ਦੇ ਸਥਾਨ ਤੇ ਵੀ ਜਾਈਏ ਨਾ, ਦੁਨੀਆ ਬੜੀ ਭਾਵਨਾ ਦੇ ਨਾਲ ਨਤਮਸਤਕ ਹੁੰਦੀ ਹੈ। ਇਸ ਕਰਕੇ ਉਸ ਮਹਾਨ ਸ਼ਹੀਦਾਂ ਨੂੰ ਚੇਤੇ ਕਰਿਆ ਕਰੋ। ਅਰਦਾਸ ਜਦੋਂ ਗੁਰੂ ਦੇ ਅੱਗੇ ਕਰ ਦਿੱਤੀ ਨਾ, ਤੇ ਫਿਰ ਇਹ ਸਮਝਿਆ ਕਰੋ ਮੇਰੀ ਅਰਦਾਸ ਦੇ ਵਿੱਚ ਗੁਰੂ ਆਪ ਵਰਤ ਰਿਹਾ ਹੈ, ਉਹ ਅਰਦਾਸ ਗੁਰੂ ਆਪ ਪੂਰੀ ਕਰੇਗਾ। ਤੇ ਜਦੋਂ ਅਸੀਂ ਅਰਦਾਸ ਕਰਕੇ ਮਨ ਦੇ ਵਿੱਚ ਢਿੱਲ ਛੱਡ ਦਿੰਦੇ ਆ ਨਾ, ਤੇ ਸਾਧ ਸੰਗਤ ਜੀ ਇੱਕ ਅਰਦਾਸ ਕਰਨ ਲੱਗਿਆ ਮਨ ਵਿੱਚ ਇਹ ਵਿਉਂਤ ਬਣਾਇਆ ਕਰੋ, ਜਿਹਦੇ ਅੱਗੇ ਅਰਦਾਸ ਕਰ ਰਹੇ ਹੋ ਉਹ ਪੂਰਾ।